ਬੀਤੇ ਦਿਨੀ ਭਾਜਪਾ ਪਾਰਟੀ ਦੇ ਮੰਤਰੀ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਤੇ ਕੀਤੀ ਗਈ ਵਿਵਾਦਤ ਟਿੱਪਣੀ ਨੂੰ ਲੈ ਕੇ ਕਾਂਗਰਸ ਪਾਰਟੀ ਫਗਵਾੜਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਪਾਰਟੀ ਵਰਕਰਾਂ ਨੇ ਹੱਥਾਂ ਵਿੱਚ ਤਖਤੀਆਂ ਫੜ ਭਾਜਪਾ ਮੰਤਰੀ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕਰਦਿਆਂ ਕੜੇ ਸ਼ਬਦਾਂ 'ਚ ਨਿਖੇਧੀ ਕੀਤੀ ਅਤੇ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦੀ ਮੰਗ ਕੀਤੀ।
ਸਾਰੇ ਜਾਣਦੇ ਹੈਗੇ ਆ ਕਿ ਸਾਡੇ ਦੇਸ਼ ਨੂੰ ਆਜ਼ਾਦ ਹੋਏ ਲਗਭਗ 70 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈਗਾ, ਪਰ ਅੱਜ ਦੇਖੀਏ ਤਾਂ ਸਾਰੇ ਦੇਸ਼ ਵਿੱਚ ਅੱਜ ਬੀਜੇਪੀ ਸਰਕਾਰ ਵੱਲੋਂ, ਜੋ ਕਿ ਕੇਂਦਰ ਵਿੱਚ ਪਿਛਲੇ ਲਗਭਗ 12-13 ਸਾਲ ਤੋਂ ਇਹ ਇੱਥੇ ਪਾਵਰ ਵਿੱਚ ਹੈਗੀ ਹੈ, ਉਦੋਂ ਤੋਂ ਦੇਖੀਏ ਤਾਂ ਆਪਾਂ ਜਿਹੜੇ ਸਾਡੇ ਸੰਵਿਧਾਨ ਦਾ ਜਿਹੜਾ ਹੈਗਾ ਘੋਰ ਉਲੰਘਣਾ ਹੋ ਰਹੀ ਹੈਗੀ ਹਰ ਖੇਤਰ ਵਿੱਚ ਹੀ। ਇਸ ਸੰਵਿਧਾਨ ਸਦਕਾ ਹੀ, ਜੋ ਕਿ ਸਾਨੂੰ ਸਾਡੇ ਬਹੁਤ ਹੀ ਪੂਜਨੀਯ ਭੀਮ ਰਾਓ ਅੰਬੇਡਕਰ ਸਾਹਿਬ ਜੀ ਵੱਲੋਂ ਜਿਹੜਾ ਸਾਨੂੰ ਦੇਣ ਦਿੱਤੀ ਗਈ ਸੀਗੀ, ਔਰ ਜਿਸ ਸਦਕਾ ਅੱਜ ਸਾਡਾ ਦੇਸ਼ ਜੋ ਬੁਲੰਦੀਆਂ ਤੇ ਪਹੁੰਚਿਆ ਹੈਗਾ, ਉਹ ਸੰਵਿਧਾਨ ਦੇ ਕਰਕੇ ਹੋਇਆ ਹੈਗਾ। ਅੱਜ ਸਾਡੇ ਦੇਸ਼ ਵਿੱਚ ਹਰ ਜਿਹੜਾ ਵਰਗ ਹੈਗਾ, ਇੱਕ ਦੂਜੇ ਨਾਲ ਰਲ ਮਿਲ ਕੇ ਚੱਲਦਾ, ਕਿਉਂਕਿ ਸਾਰਿਆਂ ਨੂੰ ਜਿਹੜੇ ਫੰਡਾਮੈਂਟਲ ਰਾਈਟ ਸੀਗੇ ਜਿਹੜੇ ਹੈਗੇ ਸਾਨੂੰ, ਉਹ ਸਾਰਿਆਂ ਨੂੰ ਮਿਲੇ ਹੈਗੇ ਨੇ। ਅੱਜ ਅਸੀਂ ਦੇਖੀਏ ਤਾਂ ਜਦੋਂ ਦੀ ਭਾਜਪਾ ਸਰਕਾਰ ਬਣੀ ਹੈਗੀ ਆ, ਇਹਨਾਂ ਨੇ ਹਰ ਬੇਸ਼ੱਕ ਕਿਸੇ ਵੀ ਆਪਾਂ ਫੀਲਡ ਨੂੰ ਲੈ ਲਈਏ, ਕਿਸੇ ਵਰਗ ਨੂੰ ਲੈ ਲਈਏ, ਇਹਨਾਂ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਹੈਗੀ ਹੈ। ਤੇ ਅੱਜ ਜਿਹੜਾ ਸਾਡਾ ਸੰਵਿਧਾਨ ਹੈਗਾ, ਉਹ ਬਹੁਤ ਖਤਰੇ ਵਿੱਚ ਹੈਗਾ। ਤਾਂ ਸਾਡੇ ਪਿੱਛੇ ਲਾਈਏ ਤਾਂ ਇਹ ਸੰਵਿਧਾਨ ਦੀ ਖਾਤਰ ਜਿੱਥੇ ਅੱਜ ਸਾਡਾ ਸਾਰਾ ਦੇਸ਼ ਕਾਂਗਰਸ ਪਾਰਟੀ ਦੇ ਸਦਕਾ ਜਿਹੜਾ ਇਕਜੁੱਟ ਹੋਇਆ ਹੈਗਾ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਹੁਲ ਗਾਂਧੀ ਜੀ ਵੱਲੋਂ ਸਾਡੇ ਇਹ ਜਿੱਥੇ ਨਾਅਰਾ ਦਿੱਤਾ ਗਿਆ ਕਿ ਅੱਜ ਜੈ ਬਾਪੂ, ਜਿਨ੍ਹਾਂ ਨੇ ਕਿ ਸਾਡੇ ਮਹਾਤਮਾ ਗਾਂਧੀ ਜੀ ਨੇ, ਜਿਨ੍ਹਾਂ ਨੇ ਕਿ ਸਾਡੇ ਜਿਹੜਾ ਜਿੰਨੇ ਦੇਸ਼ ਦੀ ਜਿਹੜੀ ਸਾਡੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਸੀਗੀ, ਉਹਨੂੰ ਮੂਹਰੇ ਲੱਗ ਕੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ। ਇਸ ਕਰਕੇ ਅੱਜ ਜੇਕਰ ਅਸੀਂ ਉਹਨਾਂ ਨੂੰ ਭੁੱਲ ਗਏ ਹੈਗੇ ਤਾਂ ਅੱਜ ਸਾਡੇ ਦੇਸ਼ ਨੂੰ ਖਤਰਾ ਹੈਗਾ। ਇਸ ਕਰਕੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਅੱਜ ਜਿਹੜਾ ਹੈਗਾ ਆਪਣੇ ਸੰਵਿਧਾਨ ਦੀ ਰੱਖਿਆ ਕਰੀਏ, ਔਰ ਜੇਕਰ ਅਸੀਂ ਸੰਵਿਧਾਨ ਦੀ ਰੱਖਿਆ ਕਰਾਂਗੇ ਔਰ ਇਹਦੇ ਵਾਸਤੇ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਰਹਾਂਗੇ, ਤਾਂ ਅਸੀਂ ਜਿਹੜਾ ਹੈਗਾ ਆਪਣੇ ਦੇਸ਼ ਨੂੰ ਅੱਗੇ ਬੁਲੰਦੀਆਂ ਵਿੱਚ ਲੈ ਜਾਵਾਂਗੇ, ਨਹੀਂ ਤਾਂ ਫਿਰ ਪੁਰਾਣੇ ਸਮੇਂ ਵਾਂਗੂ ਅਸੀਂ ਫੇਰ ਉਸੇ ਗੁਲਾਮੀ ਦੀਆਂ ਜੰਜੀਰਾਂ ਵਿੱਚ ਆ ਜਾਵਾਂਗੇ। ਇਸ ਕਰਕੇ ਅੱਜ ਕਾਂਗਰਸ ਪਾਰਟੀ ਵੱਲੋਂ ਸਾਰੇ ਹੀ ਸਾਡੇ ਦਰਜਾ ਬਦਰਜਾ ਜਿੰਨੇ ਐਮਸੀ ਸਾਹਿਬਾਨ ਹੈਗੇ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਪੰਚ, ਸਰਪੰਚ ਔਰ ਪਿੰਡ ਦੇ ਜਿੰਨੇ ਵੀ ਸਾਡੇ ਪਿੰਡਾਂ ਤੋਂ ਅਤੇ ਸ਼ਹਿਰ ਵਿੱਚੋਂ ਜਿਹੜੇ ਹੈਗੇ ਜਿੰਨੇ ਪਤਵੰਤੇ ਸੱਜਣ ਆਏ ਨੇ, ਔਰ ਖਾਸ ਕਰਕੇ ਮਹਿਲਾ ਵਿੰਗ ਅਤੇ ਹੋਰ ਬਾਕੀ ਜਿੰਨੇ ਵੀ ਸਾਡੇ ਯੂਥ ਦੇ ਹੈਗੇ ਨੇ, ਬਾਕੀ ਸਾਰੇ ਜਿਹੜੇ ਵਿੰਗਸ ਹੈਗੇ ਨੇ, OBC ਹੈਗਾ, ਸਾਰੇ ਰਲ ਕੇ ਜਿਹੜਾ ਹੈਗਾ ਅੱਜ ਇਸ ਫਗਵਾੜੇ ਵਿੱਚ ਅਸੀਂ ਜਿਹੜੀ ਆਵਾਜ਼ ਬੁਲੰਦ ਕਰਨ ਜਾ ਰਹੇ ਹੈਗੇ ਕਿ ਜੇਕਰ ਅਸੀਂ ਆਪਣੇ ਆਪ ਨੂੰ, ਦੇਸ਼ ਨੂੰ ਅੱਗੇ ਲੈ ਕੇ ਜਾਣਾ ਤਾਂ ਸਾਨੂੰ ਸੰਵਿਧਾਨ ਦੀ ਰੱਖਿਆ ਕਰਨਾ ਪਏਗੀ, ਸੰਵਿਧਾਨ ਦਾ ਅਨੁਸਰਨ ਕਰਨਾ ਪਏਗਾ। ਤੇ ਇੱਕ ਵਾਰੀ ਮੈਂ ਸਾਰੇ ਹੀ ਵਰਕਰ ਸਾਹਿਬਾਨ ਦਾ ਇੱਥੇ ਆਉਣ ਤੇ ਧੰਨਵਾਦ ਵੀ ਕਰਦਾ ਔਰ ਨਾਲ ਹੀ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸਾਰੇ ਹੀ ਆਪਣੇ ਫਗਵਾੜਾ ਵਾਸੀਆਂ ਨੂੰ ਇਸ ਵਾਸਤੇ ਜਾਗਰੂਕ ਕਰਦੇ ਰਹਾਂਗੇ ਕਿ ਅਸੀਂ ਸੰਵਿਧਾਨ ਨੂੰ ਅਸੀਂ ਆਪਣੇ ਜੋ ਮਾਨ ਸਤਿਕਾਰ ਸਾਡਾ ਪਹਿਲਾਂ ਅਸੀਂ ਦੇ ਰਹੇ ਸੀ, ਉਸੇ ਤਰ੍ਹਾਂ ਬਰਕਰਾਰ ਰੱਖੀਏ।